ਇਹ ਆਪ ਨੂੰ ਕਹਿੰਦਾ ਸੀ ਮੈਂ ਐਸਐਚਓ ਦਾ ਗਨਮੈਨ ਆ। ਇਹ ਸ਼ੁਰੂ ਸ਼ੁਰੂ ਚੋਂ ਆਂਦਾ ਰਿਹਾ, ਕਹਿੰਦਾ ਤੁਹਾਡੇ ਇੱਕ ਦੋ ਪੀਸ ਖਾਦੇ, ਕਹਿੰਦਾ ਤੁਹਾਡੇ ਪੂੜੇ ਪਾੜੇ ਬਹੁਤ ਸਵਾਦ ਹੈ। ਫਿਰ ਹੌਲੀ ਹੌਲੀ ਗਿੱਝ ਗਿਆ। ਫਿਰ ਇਹ ਕਹਿੰਦਾ ਸਾਹਿਬ ਨੇ ਮੰਗਾਏ ਮਾਲ ਪੂੜੇ, ਦੀਵਾਲੀ ਨੂੰ ਮਠਾਈ ਲੈ ਕੇ ਗਿਆ ਡੀਐਸਪੀ ਦੇ ਨਾਂ ਤੇ। ਫਿਰ ਇਹਨੇ ਬੁੱਕਾਂ ਭਰ ਭਰ ਕੇ ਇੱਥੋਂ ਐ ਚੱਕਣੀ ਜਿਵੇਂ ਭੁੱਖ ਪਈ ਹੁੰਦੀ ਹੈ ਇਹਨਾਂ ਨੂੰ। ਲਗਭਗ ਸੱਤਰ ਹਜ਼ਾਰ ਦੀ ਮਠਿਆਈ ਮੇਰੀ ਲਿਜਾ ਚੁੱਕਾ ਡੀਐਸਪੀ ਦੇ ਨਾਂ ਤੇ, ਐਸਐਚਓ ਦੇ ਨਾਂ ਤੇ, ਪਾਰਟੀਆਂ ਦੇ ਨਾਂ ਤੇ। ਬਲਵਿੰਦਰ ਸਿੰਘ ਰਿਟਾਇਰ ਹੋਇਆ, ਪਾਰਟੀ ਮੇਰੇ ਤੋਂ ਲੈ ਗਿਆ, ਪੰਜ ਕਿਲੋ ਬਰਫੀ ਲੈ ਗਿਆ ਇਹ। ਇਹ DSP ਦੇ ਨਾਂ ਤੇ ਵੀ ਲਿਖਿਆ, ਐਸਐਚਓ ਦੇ ਨਾਂ ਤੇ ਵੀ ਲਿਖਿਆ, ਸਾਰਾ ਕੁਝ ਇਹਦੇ ਵਿੱਚ ਦਰਜ ਹੈ।
Oh my God.
ਕਹਿੰਦਾ ਸੀ ਮੈਂ ਐਸਐਚਓ ਦਾ ਗਨਮੈਨ ਆ ਗੁਰਜੀਤ ਸਿੰਘ। ਇਹ ਸੌਣ ਦਾ ਮਹੀਨਾ ਸੀ, ਚੌਵੀ ਦੋ ਹਜ਼ਾਰ ਚੌਵੀ। ਸ- ਅਸੀਂ ਮਾਲਪੂੜੇ ਬਣਾਉਂਦੇ, ਇੱਥੇ ਖੀਰ ਬਣਾਉਂਦੇ ਆ। ਇਹ ਸ਼ੁਰੂ ਸ਼ੁਰੂ ਚੋਂ ਆਂਦਾ ਰਿਹਾ, ਕਹਿੰਦਾ ਤੁਹਾਡੇ ਇੱਕ ਦੋ ਪੀਸ ਖਾਦੇ, ਕਹਿੰਦਾ ਤੁਹਾਡੇ ਪੂੜੇ ਪਾੜੇ ਬਹੁਤ ਸਵਾਦ ਹੈ। ਫਿਰ ਹੌਲੀ ਹੌਲੀ ਗਿੱਝ ਗਿਆ। ਫਿਰ ਇਹ ਕਹਿੰਦਾ ਸਾਹਿਬ ਨੇ ਮੰਗਾਏ ਮਾਲਪੂੜੇ, ਇਹ ਫਿਰ ਕਿਲੋ ਡੇਢ ਕਿਲੋ ਡੇਢ ਕਿਲੋ ਖੀਰ ਲਿਜਾਣ ਲੱਗ ਪਿਆ। ਹੌਲੀ ਹੌਲੀ ਕਹਿੰਦਾ ਸਾਡੀ ਪੁਲਿਸ ਪਾਰਟੀ ਸਾਰੀ ਖਾਣੀ ਹੈ, ਕਿੱਥੇ ਲਿਜਾਣੇ, ਮੈਂ ਪੁਲਿਸ ਵਾਲਿਆਂ ਨੂੰ ਖੀਰ ਖਵਾਉਣੀ ਹੈ। ਤੇ ਮੈਂ ਫਿਰ ਇਹਨੂੰ ਕਿਹਾ, ਮੈਂ ਕਿਹਾ ਪੈਸੇ, ਉਹ ਕਹਿੰਦਾ ਪੈਸੇ ਕੋਈ ਨਹੀਂ, ਸਾਹਿਬ ਦੇਣਗੇ ਐਸਐਚਓ ਸਾਹਿਬ। ਪੁਲਿਸ ਵਾਲੇ ਲਿਆ ਕੇ ਇਹ ਜੂਠੇ ਜਾਠੇ ਹੱਥ ਮਾਰਦਾ ਸੀ ਪੁਲਿਸ ਵਾਲੇ ਵੀ। ਐ ਵੇਖੋ, ਆਹ ਪੀਸ ਐਡਾ ਐ ਚੱਕਣੇ ਨੇ, ਆਵੇ ਆਹ ਪੰਜ ਪੀਸ ਚੱਕਣੇ, ਦੋ ਉਹਨਾਂ ਨੂੰ ਦੇ ਦੇਣੇ, ਤਿੰਨ ਆਪ ਖਾਣੇ।
ਮਤਲਬ ਬੱਚਿਆਂ ਵਾਂਗੂ ਖੜੇ ਖੜੋਤੇ ਹੀ ਖਾ ਜਾਣੇ ਚੱਕ ਕੇ।
ਆ ਜਾਣਾ। ਭੁੱਖ, ਅੱਤ ਦਰਜੇ ਦੀ ਭੁੱਖ। ਇਹ ਪਤਾ ਨਹੀਂ ਇਹਨੂੰ ਕਿਹਨੇ ਬਣਾਇਆ ਗਨਮੈਨ, ਸ਼ਹਿਰ ਨੂੰ ਲੁੱਟਣ ਵਾਸਤੇ ਗਨਮੈਨ ਬਣਾਇਆ ਇਹ। ਇਹ ਨਾ ਕਿ ਇਹ ਪੁਲਿਸ ਦਾ ਉਹ ਨਹੀਂ ਹੈਗਾ, ਇਹ ਗਨਮੈਨ ਨਹੀਂ ਹੈਗਾ, ਇਹ ਪੁਲਿਸ ਦਾ ਲੁੱਟਰ ਦਾ ਇੱਕ ਉਹ ਰੱਖਿਆ ਹੋਇਆ ਪੁਲਿਸ ਨੇ ਆਪਦਾ, ਅ, ਜ- ਜਿਵੇਂ ਕਹਿ ਲਓ ਵੀ ਪ- ਪੈਸੇ ਇਕੱਠੇ ਕਰਨ ਵਾਲਾ ਬੰਦਾ ਰੱਖਿਆ ਹੋਇਆ, ਦਵਾ- ਮੁਕਤੀ ਲੋਕਾਂ ਨੂੰ ਲੁੱਟਣ ਵਾਲਾ ਬੰਦਾ। ਇਹਨੂੰ ਮੈਂ ਜਦੋਂ ਇਹ ਬਾਰਾਂ ਤਰੀਕ ਨੂੰ ਮੇਰੇ ਤੋਂ ਮਠਿਆਈ ਲੈ ਗਿਆ, ਫਿਰ ਇਹ ਪੰਦਰਾਂ ਤਰੀਕ ਨੂੰ ਆਇਆ ਮੇਰੇ ਕੋਲੇ, ਚੌ- ਅ, ਪੰਦਰਾਂ ਤਰੀਕ ਨੂੰ ਮੈਨੂੰ ਮੈਨੂੰ ਗੁੱਸਾ ਚੜਿਆ ਹੋਇਆ ਸੀ ਪਹਿਲਾਂ ਹੀ। ਮੈਂ ਕਿਹਾ ਮੇਰੀ ਇੰਨੀ ਇੰਨੀ ਮਠਿਆਈ ਚੱਕ ਕੇ ਖਾਂਦਾ ਹੈ ਮੁਕਤੀ, ਗਾਹਕ ਤਰਾਜ ਕਰਦੇ ਲੋਕ, ਲੋਕੀ ਗਾਹਕਾਂ ਨੇ ਤਰਾਜ ਕੀਤਾ ਵੀ ਹੱਥ ਮਾਰਦਾ ਜੂਠੇ ਜਾਠੇ ਮਠਿਆਈ 'ਚ, ਕੌਣ ਆਇਆ ਬੰਦਾ ਇਹ? ਇਹ ਸਿਵਲ ਵਰਦੀ 'ਚ ਆਉਂਦਾ, ਕਦੀ ਵਰਦੀ ਇਹਨੇ ਪਾਈ ਹੀ ਨਹੀਂ।
ਅੱਛਾ, ਤੁਸੀਂ ਚੈੱਕ ਕਰਾ ਲੈਣਾ ਸੀ, ਹੋ ਸਕਦਾ ਮੁਲਾਜ਼ਮ ਹੀ ਨਾ ਹੋਵੇ, ਐਵੇਂ ਟੈਂਪਰੇਰੀ ਹੋਵੇ, ਤੁੱਕਾ ਲਾਈ ਫਿਰਦਾ ਹੋਵੇ, ਚੈੱਕ ਵੀ ਕਰਾ ਲੈਣਾ ਸੀ।
ਇਹ ਸਰ, ਇਹ ਮੈਨੂੰ ਲੱਗਦਾ ਇਹ ਨਸ਼ਾ ਕਰਦਾ ਕੋਈ, ਇਹਦਾ ਡੋਪ ਟੈਸਟ ਕਰਾਇਆ ਜਾਵੇ।
Yes.
ਇਹ ਬੰਦਾ ਜਿਹੜਾ ਨਾ ਅੱਤ ਦਰਜੇ ਦਾ ਲਟੇਰਾ ਬੰਦਾ ਹੈ, ਇਹਦਾ ਸਾਰੀ ਜਾਂਚ ਕਰਾਈ ਜਾਵੇ, ਇਹਦੀ ਡੋਪ ਟੈਸਟ ਕਰਾ ਕੇ। ਤੇ ਇਹ ਪੱਚ- ਜਦੋਂ ਮੇਰੇ ਕੋਲ ਪੰਦਰਾਂ ਤਰੀਕ ਨੂੰ ਇਹ ਆਇਆ, ਪੰਦਰਾਂ ਤਰੀਕ ਨੂੰ ਮੈਂ ਇਹਦੇ ਤੋਂ ਬੜਾ ਦੁਖੀ ਸੀਗਾ। ਪੰਦਰਾਂ ਨੂੰ ਮੈਂ ਇਹਨੂੰ ਕਿਹਾ, ਇਹ ਹੱਥ ਫਿਰ ਚੱਕਣ ਲੱਗਾ ਮਠਿਆਈ। ਮੈਂ ਇਹਨੂੰ ਕਿਹਾ ਭਾਈ ਮਠਿਆਈ ਮੇਰੀ ਨੂੰ ਹੱਥ ਨਾ ਲਾਈ, ਲੋਕ ਇਤਰਾਜ਼ ਕਰਦੇ ਆ। ਇਹਨੇ ਮਠਿਆਈ ਨੂੰ ਇਹਨੇ ਇੱਕ ਵਾਰੀ ਚੱਕ ਲਏ ਪੀਸ, ਚੱਕਣ ਤੋਂ ਬਾਅਦ ਮੈਨੂੰ ਕਹਿੰਦਾ ਮੈਨੂੰ ਮਠਿਆਈ ਪਾ। ਮੈਂ ਕਿਹਾ ਗੱਲ ਸੁਣ, ਮੈਂ ਮਠਿਆਈ ਹੁਣ ਫ੍ਰੀ ਨਹੀਂ ਦੇਣੀ, ਮੇਰੇ ਸਾਰੇ ਪੈਸੇ ਦੇ ਪਿਛਲੇ।
ਹੂੰ
ਇਹ ਨਾ ਇਹ ਸ- ਮੈਨੂੰ ਕਹਿੰਦਾ ਚੱਲ ਐਂ ਕਰ, ਸੌ ਰੁਪਏ ਦੀ ਪਾ ਦੇ। ਇਹ ਸੌ ਰੁਪਏ ਦੀ ਮਠਿਆਈ ਪਾ ਕੇ ਉੱਥੇ ਕਹਿੰਦਾ ਕਿੱਥੇ ਪਾਵਾਂ? ਇਹਨੇ ਸੌ ਰੁਪਏ ਪਾ ਕੇ ਮੇਰੇ ਗੂਗਲ ਪੇ 'ਚ।
ਅੱਛਾ।
ਤੇ ਮੇਰੇ ਪਾ ਕੇ ਤੇ ਮੈਨੂੰ ਕਹਿੰਦਾ ਤੂੰ ਕੱਲ ਕਿੱਥੇ ਸੀਗਾ?
ਹਾਂ।
ਮੈਂ ਕਿਹਾ ਕੱਲ ਮੈਂ ਮਾਘੀ ਤੇ ਸੀ, ਮੇਲਾ ਵੇਖਣ ਗਿਆ ਸੀ। ਮੈਂ ਪਿਛਲੇ ਪੈਂਤੀ ਸਾਲਾਂ ਤੋਂ ਮਾਘੀ ਦੇ ਉੱਥੇ ਜਾਂਦਾ ਮੇਲਾ ਵੇਖਣ, ਸੇਖਵੀਂ ਤੇ ਸਨੇਰ, ਮੇਰੀ ਸ਼ਰਧਾ ਜੁੜੀ ਹੈ। ਤੇ ਕਹਿੰਦਾ ਮੈਂ ਤੇਰੀ ਦੁਕਾਨ ਤੇ ਰੇਡ ਮਾਰਨੀ ਸੀ, ਤੇਰੇ ਤੇ ਮੈਂ ਪਰਚਾ ਦੇਣਾ, ਤੇਰੇ ਤੇ ਵੀ ਤੇਰੇ ਮੁਲਾਜ਼ਮਾਂ ਤੇ ਵੀ ਨਸ਼ੇ ਦਾ ਪਰਚਾ ਦੇਣਾ। ਮੈਂ ਕਿਹਾ ਤੂੰ ਕਾਹਦੀ ਰੇਡ ਮਾਰਨੀ ਮੇਰੇ ਤੇ? ਮੈਂ ਕਿਹਾ ਮੈਂ ਕੋਈ ਫੀਮ ਵੇਚਦਾ ਇੱਥੇ, ਕੋਈ ਸ਼ਰਾਬ ਵੇਚਦਾ ਇੱਥੇ? ਮੇਰੀ ਸੌ ਸਾਲ ਪੁਰਾਣੀ ਦੁਕਾਨ ਆ ਮਠਿਆਈ ਦੀ, ਤੂੰ ਮੇਰੇ ਰੇਡ ਮਾਰਨੀ ਆ? ਮੈਂ ਕਿਹਾ ਮੈਂ ਖੜਾ, ਮਾਰ ਰੇਡ ਜੇ।
ਜੇ ਤੁਸੀਂ ਮੇ- ਤੇਰੇ 'ਚ ਹਿੰਮਤ ਹੈਗੀ ਰੇਡ ਮਾਰ। ਇਹਦੇ ਕੋਲ ਸ- ਪੈਸੇ ਮੰਗਣ ਤੇ ਮੈਂ ਆਪਦੇ ਪਿਛਲੇ ਪੈਸੇ, ਇਹ ਸੱਤਰ ਹਜ਼ਾਰ ਰੁਪਏ ਦੀ, ਲਗਭਗ ਸੱਤਰ ਹਜ਼ਾਰ ਦੀ ਮਠਿਆਈ ਮੇਰੀ ਲਿਜਾ ਚੁੱਕਾ ਹੈ। ਪਾਰਟੀਆਂ ਦੇ ਨਾਂ ਤੇ ਬਲਵਿੰਦਰ ਸਿੰਘ ਰਿਟਾਇਰ ਹੋਇਆ, ਪਾਰਟੀ ਮੇਰੇ ਤੋਂ ਲੈ ਗਿਆ, ਪੰਜ ਕਿਲੋ ਬਰਫੀ ਲੈ ਗਿਆ ਇਹ। ਪਰ ਐਸਐਸਪੀ ਨੂੰ ਵੀ ਲਿਖਤੀ ਦਿੱਤੀ ਹੈ, ਪਰ ਉਹਨਾਂ ਨੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਇਹਨਾਂ ਤੇ। ਉਹ ਵੀ ਇਹਨਾਂ ਨਾਲ ਮਿਲੀ ਭਗਤੀ ਹੈ ਇਹਨਾਂ ਦੀ ਸਾਰਿਆਂ ਦੀ। ਇਹ ਚੋਰ ਕੁੱਤੀ ਰਲੇ ਹੋਏ ਆ।
ਹੂੰ
ਜੇ ਮੇਰਾ ਕੋਈ ਨੁਕਸਾਨ ਹੋਇਆ, ਉਹਦੇ ਲਈ ਡੀਐਸਪੀ ਜ਼ਿੰਮੇਵਾਰ ਹੈ ਤੇ ਆ ਗਨਮੈਨ ਜ਼ਿੰਮੇਵਾਰ ਹੈ ਤੇ ਐਸਐਸਪੀ ਜ਼ਿੰਮੇਵਾਰ ਹੈ।
ਹੂੰ ਕੀ ਨਾਮ ਕੀ ਉਹਦਾ ਗਨਮੈਨ ਦਾ ਦੱਸਿਆ?
ਗੁਰਜੀਤ ਸਿੰਘ।
ਅੱਛਾ, ਤੁਹਾਡਾ ਪੂਰਾ ਨਾਮ ਕੀ ਆ, ਤੁਹਾਡੀ ਦੁਕਾਨ ਦਾ ਨਾਮ ਕੀ ਹੈ ਤੇ ਐਡਰੈਸ ਕੀ ਆ?
ਮੇਰਾ ਨਾਮ ਰਜੀਵ ਕੁਮਾਰ ਜੈਨ ਹੈ। ਸਮਾਧੀ ਮਹੱਲਾ ਇਹ ਮੇਨ ਬਾਜ਼ਾਰ ਵੀ ਕਹਿ ਦਿੰਦੇ ਇਹਨੂੰ। ਪ੍ਰਕਾਸ਼ ਹਲਵਾਈ ਬਹੁਤ ਪੁਰਾਣੀ ਦੁਕਾਨ ਹੈ, ਸੌ ਸਾਲ ਪੁਰਾਣੀ।
ਹੂੰ ਤਾਂ ਬਿਲਕੁਲ ਕਥਿਤ ਤੌਰ ਤੇ ਜਿਹੜੇ ਦੋਸ਼ ਨੇ ਉਹ ਤੁਸੀਂ ਆਪ ਦੇਖ ਲਏ ਨੇ ਕੀ ਨੇ, ਕਿ ਇੱਕ ਪੁਲਿਸ ਵਾਲਾ ਵਰਦੀ ਪਾ ਕੇ ਲੋਕਾਂ ਦੀ ਸੁਰੱਖਿਆ ਲਈ ਹੁੰਦਾ, ਨਾ ਕਿ ਦਾਬੇ ਮਾਰਨ ਲਈ, ਨਾ ਕਿ ਮਠਿਆਈ ਚੱਕ ਕੇ ਆਪਦੀ ਪਾਰਟੀ ਨੂੰ ਨਾ ਖਵਾਉਣ ਲਈ। ਔਰ ਸੱਤਰ ਹਜ਼ਾਰ ਦੀ ਮਠਿਆਈ ਅੱਠ ਨੌਂ ਮਹੀਨਿਆਂ 'ਚ ਜਿਹੜਾ ਇੱਥੋਂ ਲੈ ਗਿਆ, ਔਰ ਜਦੋਂ ਪੈਸੇ ਮੰਗੇ ਤੇ ਕਹਿੰਦਾ ਮੈਂ ਤੇਰੇ ਤੇ ਪਰਚਾ ਦੇ ਦੂੰਗਾ। ਕਿ ਇਹੋ ਜੀ ਪੁਲਿਸ ਹੁੰਦੀ ਆ? ਕਿ ਜੀਰੇ ਦੀ ਪੁਲਿਸ ਇਹੋ ਜੀ ਆ ਕਿ ਹੁਣ ਆਮ ਦੁਕਾਨਦਾਰਾਂ ਦੇ ਅ, ਝੂਠੇ ਪਰਚੇ ਕਰੂਗੀ, ਮਠਿਆਈਆਂ ਚੱਕ ਚੱਕ ਖਾਊਗੀ? ਬੜਾ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਉਸ ਪੁਲਿਸ ਮੁਲਾਜ਼ਮ ਤੇ। ਜੋ ਕੋਸ਼ਿਸ਼ ਕਰਦੀ ਆ ਉਸ ਗਨਮੈਨ ਨਾਲ ਫੋਨ ਤੇ ਗੱਲਬਾਤ ਕਰਨ ਦੀ ਕਿ ਆਖਿਰਕਾਰ ਉਸ ਦਾ ਇਸ ਬਾਰੇ ਕੀ ਕਹਿਣਾ ਹੈ। ਹੈਲੋ।
ਹਾਂਜੀ ਹਾਂਜੀ।
ਇਹ ਗੁਰਜੀਤ ਗੱਲ ਕਰਦੇ ਹੋ ਜੀ, ਪੁਲਿਸ ਮੁਲਾਜ਼ਮ ਸਰ, ਜੀਰਾ ਤੋਂ ਜੀ?
ਹਾਂਜੀ ਸਰ, ਹਾਂਜੀ।
ਮੈਂ ਜੀ ਸੁਖਵਿੰਦਰ ਸਿੰਘ ਸੁਖ ਗੱਲ ਕਰ ਰਿਹਾ ਜੀ, ਪੱਤਰਕਾਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਨਾ ਅ, ਪ੍ਰਕਾਸ਼ ਹਲਵਾਈ ਤੇ ਖੜਾ ਜੀ ਜੀਰੇ, ਔਰ ਤੁਹਾਡਾ ਪੱਖ ਲੈਣ ਲਈ ਮੈਂ ਤੁਹਾਨੂੰ ਫੋਨ ਕੀਤਾ ਔਰ ਮੈਂ ਤੁਹਾਡੇ ਨਾਲ ਕੈਮਰੇ ਤੇ ਹੀ ਗੱਲ ਕਰ ਰਿਹਾ। ਸਰ, ਪਲੀਜ਼ ਮੈਨੂੰ ਥੋੜੀ ਜਿਹੀ ਜਾਣਕਾਰੀ ਦਿਓ। ਕਥਿਤ ਦੋਸ਼ ਲਾਏ ਤੁਹਾਡੇ ਤੇ ਇਹਨਾਂ ਨੇ ਕਿ ਤੁਸੀਂ ਸੱਤਰ ਹਜ਼ਾਰ ਦੀ ਮਠਿਆਈ ਲੈ ਗਏ ਸਾਉਣ ਮਹੀਨੇ ਤੋਂ ਲੈ ਕੇ ਹੁਣ ਤੱਕ, ਤੇ ਤੁਸੀਂ ਕਰੀਬ ਸੱਤਰ ਹਜ਼ਾਰ ਰੁਪਇਆ ਨਹੀਂ ਦਿੱਤਾ ਜੀ।
ਇਹਨਾਂ ਦਾ?
ਹਾਂਜੀ।
ਚਲੋ ਇਹਨਾਂ ਨੂੰ ਕਹੇ ਭਾਜੀ ਵੀ ਮੇਰੇ ਕੋਲ ਵੀ ਗੂਗਲ ਪੇ ਐਂਟਰੀ ਜਿਹੜੀ ਪਈ ਆ।
ਕਿੰਨੀ ਆ ਜੀ?
ਮੈਂ ਤਾਂ ਇੱਕ ਦੋ ਵਾਰ ਜਿਹੜੀ ਦੁਕਾਨ ਤੇ ਆਇਆ ਉਹ ਹੈਗੀ ਆ ਮੇਰੇ ਕੋਲੇ, ਠੀਕ ਆ ਭਾਜੀ।
ਨਹੀਂ, ਕਿੰਨੀ ਐਂਟਰੀ ਜੀ ਤੁਹਾਡੇ ਕੋਲੇ ਸਰ?
ਮੈਂ ਤਾਂ ਇੱਕ ਦਿਨ ਆਇਆ ਸੀ ਭਾਜੀ, ਜਿਹੜੀ ਇਹ ਬਾਰਾਂ ਤਰੀਕ ਨੂੰ ਕਹਿੰਦੇ ਆ ਵੀ ਉਹ ਚਲਾਉਂਦੇ ਆ।
ਹਾਂ। ਅੱਛਾ।
ਤੇ ਉਹ ਬਾਰਾਂ ਤਰੀਕ ਨੂੰ ਮੈਂ ਆਇਆ ਤੇ ਮੈਂ ਦੇਣਦਾਰ ਹੋਊਂਗਾ ਭਾਜੀ।
ਹੂੰ ਹੂੰ ਬ- ਹੂੰ।
ਤੇ ਜਿਹੜੀ ਇਹਨਾਂ ਨੂੰ, ਮੇਰੀ ਗੱਲ ਸੁਣੋ, ਇਹਨਾਂ ਨੂੰ ਪ- ਇਹ ਚਲੋ ਵਧੀਆ ਇਹਨਾਂ ਨਾਲ ਪਿਆਰ ਸੀ, ਪਤਾ ਨਹੀਂ ਇਹ ਕਿਹੜੀ ਗੱਲ ਦਾ ਗੁੱਸਾ ਕਰਕੇ ਇਹਨਾਂ ਦੇ ਨਾ ਭਾਜੀ ਮੈਂ ਉਹਦੇ ਜਾਣ ਲੱਗੇ ਨੇ ਇੱਕ ਹੀ ਗੱਲ ਕਹੀ, ਮੈਂ ਕਿਹਾ ਭਾਜੀ ਦੂਜਾ ਕੀ ਨਾਂ ਲੈਂਦੇ ਆ, ਮਠਿਆਈ ਲਈ ਤੇ ਗੱਲ ਕੀਤੀ ਤੇ ਮੈਂ ਛੇ ਪੀਸ ਸੀਗੇ ਤੇ ਮੈਂ ਸੌ ਰੁਪਿਆ ਭਾਜੀ ਉਹਨਾਂ ਨੂੰ ਗੂਗਲ ਪੇ ਕਰਤਾ।
ਹੂੰ ਹੂੰ। ਹੂੰ
ਤੇ ਉੱਥੇ ਨਾ ਦੋ ਤਿੰਨ ਅਮਲੀ ਜਿਹੇ ਤੇ ਖੜੇ, ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਭਾਜੀ ਵੀ ਅਹ, ਤੁਸੀਂ ਨਾ ਖੜਾਇਆ ਕਰੋ, ਭਰਾ ਹੋ ਵੱਡੇ, ਵੀ ਇਹ ਅੱਗੇ ਵੀ ਤੁਸੀਂ ਪਹਿਲਾਂ ਮੁੰਸ਼ੀ ਦੇ ਦਰਖਾਸਤ ਪਾ ਛੱਡੀ ਆ, ਫਿਰ ਐਸਐਚਓ ਦੇ ਪਾਈਆਂ, ਤੇ ਮੈਂ ਕਿਹਾ ਫਿਰ ਤੁਸੀਂ ਕਹਿੰਦੇ ਵੀ ਕਾਰਵਾਈ ਨਹੀਂ ਕਰਦੀ ਪੁਲਿਸ।
ਹੂੰ ਹੂੰ। ਹੂੰ।
ਮੈਂ ਕਿਹਾ ਇਹਨਾਂ ਨੂੰ ਭਜਾ ਕੇ ਰੱਖੋ। ਇੰਨੀ ਗੱਲ ਭਾਜੀ ਇਹਨਾਂ ਨੂੰ ਕਹੀ ਆ।
ਹੂੰ
ਇੰਨੀ ਗੱਲ ਦਾ ਇਹ ਗੁੱਸਾ ਕਰਕੇ ਨਹੀਂ, ਇਹ ਤਾਂ ਵਧੀਆ ਪਹਿਲਾਂ ਫੋਨ ਕਰਦੇ ਸੀ ਵਧੀਆ।
ਉਹ ਚਲੋ ਚਲੋ ਹੋ ਸਕਦਾ ਤੁਹਾਡੀ ਕੋਈ ਦੋਸਤੀ ਹੋਵੇ ਇਹਨਾਂ ਨਾਲ, ਪਰ ਅਸੀਂ ਜਿਹੜਾ ਪੱਖ ਤੁਹਾਡਾ ਲੈਣ ਲਈ ਫੋਨ ਕੀਤਾ, ਸਾਨੂੰ ਸਿਰਫ ਇਸ ਚੀਜ਼ ਦਾ ਪੱਖ ਚਾਹੀਦਾ ਸੀਗਾ ਵੀ ਉਹ ਕਹਿੰਦੇ ਵੀ ਇਹ ਮੈਨੂੰ ਧਮਕੀਆਂ ਦੇ ਕੇ ਗਏ ਨੇ, ਗੁੰਡੇ ਇੱਥੇ ਗੁੰਡੇ ਖੜਦੇ ਆ ਮੂੰਹ ਬੰਨ ਕੇ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋਈ ਧਮਕੀ ਨਹੀਂ।
ਇਹ ਕਹਿੰਦੇ ਵੀ ਤੁਹਾਨੂੰ ਵੀ ਇਹ ਗੱਲ ਕਹੀ ਆ, ਕਹਿੰਦੇ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ।
ਨਾ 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 ਭਾਜੀ, ਇੰਨੀ ਨਹੀਂ ਨਹੀਂ ਨਹੀਂ
ਔਰ ਸੱਤਰ ਹਜ਼ਾਰ ਰੁਪਈਆ ਉਹਨਾਂ ਦੀਆਂ ਉਹਨਾਂ ਦੀਆਂ ਕਾਪੀਆਂ ਤੇ ਲਿਖਿਆ ਹੋਇਆ, ਜਿਹੜਾ ਉਹ ਕਹਿੰਦੇ ਵੀ ਇੱਥੋਂ ਜਦੋਂ ਆਉਂਦੇ ਆ ਮੁੱਠਾਂ ਭਰ ਭਰ ਕੇ ਮਠਿਆਈ ਲੈ ਜਾਂਦੇ ਆ।
ਭਾਜੀ, ਇੱਕ ਮਿੰਟ, ਮੇਰੀ ਇੱਕ ਮਿੰਟ, ਮੇਰੀ ਭਾਜੀ ਇਹਨਾਂ ਨਾਲ ਗੱਲ ਇਹੀ, ਮੈਂ ਪਹਿਲਾਂ ਸੀਰੀਅਸ ਨਹੀਂ ਲਈ ਸੀ ਇਹ ਚੀਜ਼ ਨੂੰ ਵੀ ਜੇ ਤੁਸੀਂ ਔਨ ਕੈਮਰਾ ਕਹਿੰਦੇ ਹੋ ਅੱਜ, ਠੀਕ ਹੈ ਨਾ ਭਾਜੀ, ਤੇ ਕੋਈ ਨਹੀਂ ਭਾਜੀ, ਆਪਾਂ ਵੀ ਇੱਥੇ ਜੀ ਰਹੇ ਹਾਂ, ਠੀਕ ਹੈ।
ਹੂੰ ਹੂੰ ਹੂੰ
ਹੁਣ ਤਾਂ ਅਸੀਂ ਬਾਹਰ ਗਏ ਸੀਗੇ, ਤਾਂ ਇਹਨਾਂ ਨੂੰ ਤਾਂ ਭਰਾਵਾਂ ਵਾਂਗੂ ਹੋਏ ਤਾਂ ਮੈਂ ਕੋਈ ਗੱਲ ਹੀ ਨਹੀਂ ਸੀ ਇਹਨਾਂ ਨਾਲ ਕੀਤੀ ਉਹ ਜੀ।
ਹੂੰ ਹੂੰ
ਚਲੋ ਜੇ ਭਰਾਵਾਂ ਵਾਂਗੂ ਇਹਨਾਂ ਨੇ ਕਹਿ ਤਾ, ਮੈਂ ਚਲੋ ਗੁੱਸਾ ਕਰਕੇ ਤਾਂ ਕਿਹੜੀ ਗੱਲ ਆ ਭਾਜੀ।
ਹੂੰ
ਜੇ ਤਾਂ ਮੈਂ ਦੇਣਦਾਰ ਹੋਊਂਗਾ ਫਿਰ ਦੂਜੂ ਆਪੇ ਇਹ ਇਹ ਦਸ ਦਿਨ ਕੋਰਟ 'ਚ ਜਾਂ ਮੈਂ ਦੱਸ ਦੂੰਗਾ, ਫਿਰ ਹੋਰ ਹੋਰ ਕੀ ਹੋ ਸਕਦਾ ਬਾਈ ਜੀ ਉਹਨੇ ਫੋਨ ਇਹਨਾਂ ਨੇ ਕੋਈ ਮੰਨ ਕੇ ਚੱਲੋ ਕੋਈ ਹੋ ਸਕਦਾ ਚਾਰ ਵਾਰਾਂ ਵੀ ਕੀਤਾ, ਪੰਜ ਵਾਰਾਂ ਵੀ ਕੀਤਾ ਹੋ ਸਕਦਾ, ਜ਼ਿਆਦਾ ਵੀ ਕੀਤਾ ਹੋ ਸਕਦਾ, ਘੱਟ ਵੀ ਹੋ ਸਕਦਾ।
ਤੁਹਾਡੀ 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 ਕਦੇ ਕਿੰਨੀ ਕੁ ਵਾਰੀ ਇਹਨਾਂ ਨੇ ਤੁਹਾਨੂੰ ਫੋਨ ਕੀਤਾ ਹੋਊਗਾ ਜੀ? ਆਈਡੀ ਉਹ ਉਹ ਕਹਿ ਰਹੇ ਨੇ ਜੀ ਮੈਂ ਕਰੀਬ, ਉਹ ਕਹਿ ਰਹੇ ਵੀ ਅੰਦਾਜ਼ਾ ਮੇਰਾ ਹੈਗਾ ਵੀ ਮੈਂ ਸੱਠ ਸੱਤਰ ਵਾਰ ਤੋਂ ਉੱਪਰ ਫੋਨ ਲਾਇਆ ਇਹਨਾਂ ਨੂੰ ਪੈਸੇ ਮੰਗਣ ਲਈ।
ਨਹੀਂ ਨਹੀਂ ਭਾਜੀ, ਮੈਂ ਰੱਬ ਨੂੰ, ਮੈਂ ਦੋ ਬੱਚੇ ਆ ਮੇਰੇ, ਮੈਂ ਕਹਿਣਾ ਨਹੀਂ ਚਾਹੁੰਦਾ ਕਦੇ ਵੀ ਕਹਿਣਾ, ਆਪਦੇ ਬੱਚਿਆਂ ਦੀ ਕਸਮ ਨਹੀਂ ਖਾਣੀ ਚਾਹੀਦੀ।
ਹੂੰ
ਮੈਂ ਵਧੀਆ ਪਰਿਵਾਰ ਚੋਂ ਆ, ਮੇਰਾ ਕੋਈ, ਤੁਸੀਂ ਜੀਰੇ 'ਚ ਕਿਸੇ ਵੀ ਦੁਕਾਨ ਤੋਂ ਰਿਕਾਰਡ ਕਰ ਲਓ, ਮੈਂ ਨਾ ਮੇਰੇ ਨਾਂ ਦਾ ਪੁੱਛ ਲਓ।
ਹੂੰ ਹੂੰ ਹੂੰ
ਜੇ ਇਹਨਾਂ ਨੂੰ ਇਹਨਾਂ ਨੂੰ ਕਰੋ ਵੀ ਸਹੁੰ ਖਾ ਜਾਣ ਵੀ ਜੇ ਇਹਨਾਂ ਨੇ ਕਦੇ ਕਿਹਾ ਵੀ ਹੋਵੇ, ਮੈਂ ਆਪਦੀ ਮਰਜ਼ੀ ਨਾਲ ਪੈਸੇ ਦੇ ਕੇ ਜਾਂਦਾ ਰਿਹਾ, ਉੱਥੇ ਵੀ ਆਪਦੀ ਮਰਜ਼ੀ ਨਾਲ ਪਾਏ ਆ, ਇਹਨਾਂ ਨੇ ਤਾਂ ਕਦੇ ਮੰਗੇ ਹੀ ਨਹੀਂ।
ਹੂੰ ਹੂੰ ਹੂੰ
ਮੈਂ ਆਪਦੀ ਮਰਜ਼ੀ ਨਾਲ ਜੇ
ਤੁਸੀਂ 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 ਪੈਸੇ ਫਿਰ ਸਾਰੇ ਇਹਨਾਂ ਨੂੰ ਆਨਲਾਈਨ ਹੀ ਦਿੰਦੇ ਰਹੇ ਹੋਵੋਗੇ ਜਿੰਨੇ ਵੀ ਦਿੱਤੇ ਹੋਣਗੇ, ਤੁਸੀਂ ਕਹਿ ਰਹੇ ਹੋ ਨਾ?
ਨਹੀਂ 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 ਨਹੀਂ, ਦੋ ਤਿੰਨ ਵਾਰ ਆਨਲਾਈਨ ਦਿੱਤੇ ਆ ਭਾਜੀ ਤੇ ਜਾਂ ਨਗਦ।
ਹਾਂ। ਹੂੰ ਹੂੰ
ਇੰਨੀ ਵਾਰਾਂ ਤਾਂ ਆਏ ਵੀ ਨਹੀਂ, ਵੱਧ ਵਾਰ ਪੰਜ ਵਾਰਾਂ ਵੀ ਨਹੀਂ ਆਏ ਹੋਵਾਂਗੇ ਭਾਜੀ ਦੁਕਾਨ ਤੇ ਤਾਂ ਇਹਨਾਂ ਦੀ ਦੇ।
ਹੂੰ ਹੂੰ ਤੁਸੀਂ ਤੁਸੀਂ ਜਿਹੜੇ ਇਲਜ਼ਾਮ ਤੁਹਾਨੂੰ ਅਸੀਂ ਤੁਹਾਨੂੰ ਅਸੀਂ ਜਿਹੜੇ ਇਲਜ਼ਾਮ ਦੱਸੇ, ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਮੁਲਾਜ਼ਮ ਨੇ ਗੁੰਡਾਗਰਦੀ ਕੀਤੀ, ਮੈਨੂੰ ਧਮਕੀਆਂ ਦਿੱਤੀਆਂ, ਮੇਰਾ ਕਰੀਬ ਸੱਤਰ ਹਜ਼ਾਰ ਰੁਪਈਆ।
ਇਹ ਆਪ ਹੀ ਆਪ ਥਾਣੇ ਜਾਂਦੇ ਸੀਗੇ ਇਹਨਾਂ ਦਾ। ਮੈਂ ਨਾ ਭਾਜੀ, ਇੱਕ ਤੁਸੀਂ ਇਹਨਾਂ ਦੇ ਤੁਸੀਂ ਇਹਨਾਂ ਦੇ ਕੈਮਰੇ ਲੱਗੇ ਆ, ਇੱਕ ਮਿੰਟ
ਇਸ ਪੂਰੇ ਮਸਲੇ 'ਚ ਇਸ ਪੂਰੇ ਮਸਲੇ 'ਚ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ ਇਸ ਪੱਖ 'ਚ? ਬਾਕੀ ਤੁਸੀਂ ਕਹਿਤਾ ਸਾਰਾ ਕੁਝ।
ਭਾਜੀ, ਮੈਂ ਕਹਿਣਾ ਚਾਹਣਾ ਮੈਂ, ਹਾਂ ਮੇਰੀ ਗੱਲ ਸੁਣੋ, ਜੇ ਕੋਈ ਗੁੰਡਾਗਰਦੀ ਕੀਤੀ ਹੋਵੇ ਜਾਂ ਇਹਨਾਂ ਨੂੰ ਕੋਈ ਗੱਲ ਕਹੀ ਹੋਵੇ ਕਿਸੇ ਤਰੀਕੇ ਦੀ ਵੀ, ਕੱਲੇ ਨਸ਼ੇੜੀਆਂ ਬਾਰੇ ਕਿਹਾ ਸੀ, ਉਹ ਵੀ ਇਹਨਾਂ ਦੀ ਦੁਕਾਨ ਤੇ ਉਹ ਲੈਣ ਆਏ ਸੀ, ਉਸੇ ਚੀਜ਼ ਬਾਰੇ ਇਹਨਾਂ ਨੂੰ ਕਿਹਾ ਕੱਲਾ ਵੀ ਭਾਜੀ ਵੀ ਚੰਗਾ ਨਹੀਂ ਲੱਗਦਾ, ਤੁਸੀਂ ਵੱਡੇ ਭਰਾ ਹੋ, ਆਹ ਗੱਲ ਇਹਨਾਂ ਨੂੰ ਕਹੀ, ਹੋਰ ਕੋਈ ਗੱਲ ਹੀ ਨਹੀਂ ਕਹੀ, ਠੀਕ ਨਹੀਂ।
ਹੂੰ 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 ਉਹ ਕੀ ਉਹ ਕੀ ਲੈਣ ਆਏ ਸੀ ਨਸ਼ੇੜੀ?
ਇਹ
ਨਸ਼ੇੜੀ ਇੱਥੋਂ ਕੀ ਲੈਣ ਆਏ ਸੀ?
ਇਹਨਾਂ ਇਹਨਾਂ ਦੇ ਭਾਜੀ ਦੁਕਾਨ ਤੇ ਇਹਨਾਂ ਦੇ ਆਪ ਹੀ ਇਹ ਕੰਪਲੇਂਟਾਂ ਕਰ ਦਿੰਦੇ ਆ ਵੀ ਸਾਡੇ ਬੋਰੀ ਚੱਕ ਕੇ ਲੈ ਗਏ ਅੱਜ ਸਾਡੇ।
ਹੂੰ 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 ਨਹੀਂ, ਉਹ ਗਾਹਕ ਹੋਣਗੇ ਨਾ ਜਿਹੜੇ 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 ਆਏ ਹੋਣਗੇ ਨਸ਼ੇੜੀ।
ਇਹਨਾਂ ਨੇ ਪਹਿਲਾਂ ਮੁੰਡਾ ਕੁਲਵੀਰ ਮੁੰਸ਼ੀ ਲੱਗਿਆ ਹੋਇਆ, ਉਹਦੇ ਉਹ ਤੇ ਇਹਨਾਂ ਨੇ ਕੰਪਲੇਂਟ ਪਾਈ। ਨਹੀਂ ਨਹੀਂ, ਗਾਹਕ ਨਹੀਂ ਭਾਜੀ, ਇਹਨਾਂ ਦੀ ਦੁਕਾਨ ਤੇ ਇਹਨਾਂ ਦੀ ਦੁਕਾਨ ਤੇ ਗੋਰਾ ਜਿਹਾ ਮੁੰਡਾ ਲੱਗਿਆ ਹੋਇਆ।
ਹੂੰ
ਪਹਿਲਾਂ ਇਹਨਾਂ ਨੇ ਮੈਨੂੰ ਫੋਨ ਵਗੈਰਾ ਕੀਤਾ, ਭਾਜੀ ਇਹ ਆਏ ਆ, ਉਹ ਆ ਜਾਓ।
ਹੂੰ
ਮੈਂ ਕਿਹਾ ਭਾਜੀ ਤੁਹਾਡੀ ਦੁਕਾਨ ਤੇ ਲੱਗਾ, ਅਸੀਂ ਨਹੀਂ ਕੋਈ ਅਸੀਂ ਸਾਨੂੰ, ਮੈਂ ਕਿਹਾ ਭਾਈ ਜਦੋਂ ਕੋਈ ਪ੍ਰੂਫ ਮਿਲੂਗਾ ਅਸੀਂ ਕੋਈ ਕਾਰਵਾਈ ਕਰ ਦਿਆਂਗੇ।
ਨਹੀਂ, ਜੇ ਜੇ ਫਿਰ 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 ਉਹ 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 ਨਸ਼ਾ ਵੇਚਦਾ ਜਾਂ ਖਾਂਦਾ?
ਉਹ ਇਹਨਾਂ ਨੂੰ ਪਤਾ ਭਾਜੀ।
ਤੇ ਫਿਰ ਫੈਜ ਪਿਆ, ਤੁਸੀਂ ਕਿਵੇਂ ਕਹਿ ਸਕਦੇ ਹੋ? ਤੁਸੀਂ ਕਹਿ ਰਹੇ ਹੋ ਨਾ ਵੀ ਉਹ ਨਸ਼ੇੜੀ ਆ, ਫਿਰ ਤੁਸੀਂ ਨਹੀਂ ਨਾ ਇਹ ਗੱਲ ਕਹਿ ਸਕਦੇ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਇਹਨਾਂ ਨੂੰ ਜਦੋਂ ਇਹ ਹੁਣ ਆਪਣੇ ਦਰਖਾਸਤਾਂ ਦਿੰਦੇ ਆ ਵੀ ਸਾਡੇ ਆਹ ਲੈ ਕੇ ਚੱਕ ਕੇ, ਜਿੱਦੇ ਉਹ ਦੋ ਮੁੰਡੇ ਆਏ ਰੱਜੇ ਸੀ ਪੂਰੇ ਪਾਣੀ ਚਾਹ ਦੇ ਨਾਲ ਜਾਂ ਹੁਣ ਮੈਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ। ਮੈਂ ਇਹਨਾਂ ਨੂੰ ਭਰਾ ਤੌਰ ਤੇ ਜਿਵੇਂ ਇੱਕ ਆਪਾਂ
ਤੁਸੀਂ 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 ਮੌਕੇ ਤੇ ਚੈਕਿੰਗ ਕੀਤੀ ਉਹਨਾਂ ਦੀ? ਹੋ ਸਕਦਾ ਉਹਨਾਂ ਕੋਲੇ ਨਸ਼ਾ ਹੁੰਦਾ, ਤੁਸੀਂ ਕੀਤੀ ਚੈਕਿੰਗ?
ਭਾਜੀ ਨਹੀਂ ਕੀਤੀ ਭਾਜੀ।
ਫਿਰ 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 ਤੁਹਾਡੀ ਵੀ ਗਲਤੀ ਹੈ ਨਾ। ਤੁਸੀਂ ਤੁਸੀਂ ਇੱਕ ਪਾਸੇ ਆਪਾਂ ਨੂੰ ਸ਼ੱਕ ਹੋ ਰਿਹਾ ਵੀ ਉਹ ਬੰਦੇ ਨਸ਼ੇੜੀ ਨੇ, ਉਹਨਾਂ ਕੋਲ ਕੁਝ ਹੋ ਸਕਦਾ, ਦੂਜੇ ਪਾਸੇ ਆਪਾਂ ਛੱਡ ਵੀ ਰਹੇ ਹਾਂ।
ਚਲੋ ਪੱਖ ਲੈਣ ਲਈ ਤੁਸੀਂ ਖਬਰ ਲਾਉਨੇ, ਮੈਂ ਤੁਹਾਡੇ ਵੱਡੇ, ਮੈਂ ਤਾਂ ਭਰਾਵਾਂ ਤੌਰ ਤੇ ਹੀ ਗੱਲ ਕਰਦਾ, ਮੇਰੀ ਆ ਮੈਨੂੰ ਜਿਹੜਾ ਹੈ ਨਹੀਂ ਹੋਣਾ ਨਾ, ਜਿਵੇਂ ਤੁਹਾਨੂੰ ਮੈਂ ਕਹੀ ਜਾਵਾਂ, ਪਰ ਇਹਨਾਂ ਨੇ ਜਿਹੜਾ ਇਹ ਬਲੇਮ ਲਾਇਆ, ਇਹ ਪ੍ਰੂਫ ਦੇ ਦੇਣ ਵੀ ਜੇ ਮੈਂ ਇਹਨਾਂ ਦਾ ਕੋਈ ਖਾਦਾ ਜਾਂ ਇਹਨਾਂ ਤੋਂ ਕੋਈ ਪੀਤਾ। ਲਿਖਣ ਦਾ ਭਾਜੀ ਮੈਂ ਵੀ ਲਿਖ ਦਿੰਦਾ। ਇਹਨਾਂ ਨੇ ਇਹ ਕਰੀ ਜਾਂਦੇ ਹੁਣ ਕੱਲ ਦਾ ਸਾਰਿਆਂ ਨੂੰ ਭਾਜੀ ਜੀਰੇ ਤੁਸੀਂ ਪੁੱਛ ਲਓ ਕਿੰਨਿਆਂ ਦੇ ਦਰਖਾਸਤਾਂ ਦੇਈ ਜਾਂਦਾ। ਇਹ ਤਾਂ ਫਿਰ ਆਦੀ ਆ। ਮੈਂ ਤਾਂ ਭਰਾਵਾਂ ਤੌਰ ਤੇ ਇਹਨੂੰ ਕੋਈ, ਮੈਂ ਜੇ ਮੇਰੇ 'ਚ ਕੋਈ ਬਾਈ ਹੁੰਦੀ ਤਾਂ ਮੈਂ ਕੋਈ ਇਹਨੂੰ ਕਹਿੰਦਾ, ਮੈਂ ਤਾਂ ਇਹ ਸੀ, ਮੈਂ ਕਿਹਾ ਵੀ ਕੋਈ ਇਹ ਗੱਲ ਦਾ ਗੁੱਸਾ ਕੀਤਾ ਮੈਨੂੰ, ਚਲੋ ਮੈਨੂੰ ਤਾਂ ਕੱਲ ਪਤਾ ਲੱਗਿਆ ਵੀ ਇਹ ਦਰਖਾਸਤਾਂ ਦੇਈ ਜਾਂਦਾ।
ਚਲੋ ਗੁਰਜੀਤ, ਤੇ ਮੈਂ ਇਸ ਚੀਜ਼ ਨੂੰ ਚਲਾਉਂਗਾ ਜੀ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਜੀ?
ਨਹੀਂ ਨਹੀਂ, ਭਾਜੀ ਕਿਉਂ, ਜੇ ਪਹਿਲਾਂ ਤੁਸੀਂ ਪਹਿਲਾਂ ਚਲਾਓ ਨਾ, ਪਹਿਲਾਂ ਕਲੀਅਰ ਕਰੋ ਸਾਰੀ ਗੱਲ, ਫੇਰ ਚਲਾ।
ਨਹੀਂ ਭਾਜੀ, ਮੈਂ ਤਾਂ ਤੁਹਾਡਾ ਪੱਖ
ਕੱਲ ਨੂੰ ਮੰਨ ਕੇ ਚਲੋ ਕੋਈ ਮੈਨੂੰ, ਮੈਂ ਹੁਣ ਤੁਹਾਨੂੰ ਕਿਵੇਂ ਕਹਾਂ, ਮੈਨੂੰ ਜਿੰਨੇ ਪੱਤਰਕਾਰ ਆ ਤੁਸੀਂ ਸਾਰਿਆਂ ਨੂੰ ਪੁੱਛ ਸਕਦੇ ਆ।
ਭਾਜੀ ਵੇਖੋ ਮੈਂ।